ਦਿਨ ਦਿਹਾੜੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਵੱਡੀ ਵਾਰਦਾਤ। ਲੁਟੇਰਿਆਂ ਨੇ ਸੁਨਿਆਰੇ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਕੀਮਤੀ ਸੋਨੇ ਚਾਂਦੀ ਦੇ ਗਹਿਣੇ ਲੁੱਟ ਕੇ ਚੋਰ ਹੋਏ ਫਰਾਰ। ਜ਼ੀਰਕਪੁਰ ਦੇ ਸ਼ਿਵਾ ਇਨਕਲੇਵ ਨੇੜੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਚਾਰ ਨਕਾਬਪੋਸ਼ ਨੌਜਵਾਨਾਂ ਵੱਲੋਂ ਲੁੱਟ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜੋ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਚਾਰ ਨੌਜਵਾਨ ਦੋ ਮੋਟਰਸਾਈਕਲਾਂ ਤੇ ਦੁਕਾਨ ਤੇ ਪਹੁੰਚੇ ਸਨ, ਜਿਨ੍ਹਾਂ ਵਿੱਚੋਂ ਦੋ ਨੌਜਵਾਨ ਬਾਹਰ ਖੜੇ ਸਨ, ਜਦੋਂ ਕਿ ਦੋ ਨੌਜਵਾਨ ਦੁਕਾਨ ਦੇ ਅੰਦਰ ਵੜ ਗਏ, ਜਿਨ੍ਹਾਂ ਵਿੱਚੋਂ ਇੱਕ ਕੋਲ ਪਿਸਤੌਲ ਦੱਸਿਆ ਜਾ ਰਿਹਾ ਹੈ। ਲੁਟੇਰਿਆਂ ਨੇ ਦੁਕਾਨ ਤੋਂ ਨਕਦੀ ਅਤੇ ਕੀਮਤੀ ਸੋਨੇ ਚਾਂਦੀ ਦੇ ਗਹਿਣੇ ਲੁੱਟ ਲਏ ਅਤੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਸੌਰਵ ਨੇ ਦੱਸਿਆ ਕਿ ਲੁਟੇਰਿਆਂ ਨੇ ਮਾਸਕ ਪਾਏ ਹੋਏ ਸਨ ਅਤੇ ਉਹਨਾਂ ਨੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਉਹਨਾਂ ਕਿਹਾ ਕਿ ਸਾਰੀ ਘਟਨਾ ਇੰਨੀ ਜਲਦੀ ਵਾਪਰੀ ਕਿ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਤੱਕ ਨਹੀਂ ਮਿਲਿਆ। ਉੱਥੇ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਅਤੇ ਹੁਣ ਲੁਟੇਰਿਆਂ ਦੀ ਪਛਾਣ ਕਰਨ ਦੇ ਲਈ ਪੁਲਿਸ ਮੁਲਾਜ਼ਮਾਂ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ।
3:15 ਵਜੇ ਦੇ ਕਰੀਬ ਦੋ ਮੁੰਡੇ ਅੰਦਰ ਆਏ, ਦੋ ਮੁੰਡੇ ਬਾਹਰ ਖੜ੍ਹੇ ਸੀ, ਸਰਦਾਰ ਮੁੰਡੇ ਸੀ, ਮੂੰਹ ਲਪੇਟੇ ਹੋਏ ਤੇ।
ਅੱਛਾ, ਓਕੇ,
ਉਹਨਾਂ ਨੇ ਆਉਂਦੇ ਰਿਵੋਲਵਰ ਰੱਖੀ ਹੈ। ਮੈਂ ਇੱਧਰ ਪਿਆ ਸੀ, ਕਹਿੰਦੇ ਸਮਾਨ ਕੱਢੋ ਜੋ ਵੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਰਿਵਾਲਵਰ ਕੇ ਦੋਨਾਂ ਦੇ ਕੋਲ ਰਿਵਾਲਵਰ ਸੀ?
ਇੱਕ ਦੇ ਕੋਲ ਸੀ, ਇੱਕ ਨੇ ਕੈਮਰਾ ਭੰਨਿਆ ਆਉਂਦੇ।
ਓਕੇ, ਕੀ ਕੁਛ ਲੈ ਗਏ ਤੁਹਾਡੀ ਦੁਕਾਨ ਤੋਂ ਜੀ?
ਹਾਂਜੀ। ਦੂਜੇ ਸੇਲ ਤੀ ਅੱਜ ਕੀ 80-90 ਹਜ਼ਾਰ ਰੁਪਏ ਸੇਲ ਤੀ, ਹੋਰ ਚਾਂਦੀ ਦਾ ਸਮਾਨ ਸੀ, ਕੋਕੇ ਮੁਰਕੀਆਂ।
ਹਾਂਜੀ, ਠੀਕ ਹੈ ਜੀ। ਚਾਂਦੀ ਦਾ। ਕੀ ਕਿਹਾ ਤੁਹਾਨੂੰ ਉਹਨਾਂ ਨੇ ਆ ਕੇ ਪਹਿਲਾਂ ਆਉਂਦੇ ਸਾਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਆਉਂਦੇ ਸਾਰ ਕਿਹਾ ਜੀ ਫੋਨ ਰੱਖ ਦਿਓ ਨੀਚੇ, ਜੋ ਵੀ ਹੈ ਸਮਾਨ ਕੱਢੋ।
ਹੂੰ। ਓਕੇ, ਉਸ ਤੋਂ ਬਾਅਦ
ਹਾਂਜੀ। ਹੁਣ ਉਸ ਤੋਂ ਬਾਅਦ ਕੁਛ ਉਹਨਾਂ ਨੇ ਕਿਹਾ ਲਾਸਟ ਜਾਂਦੇ ਗੋਲੀ ਮਾਰ ਦਿੰਦੇ ਹਾਂ ਤੇਰੇ। ਦੂਜੇ ਮੁੰਡੇ ਨੇ ਮਨਾ ਕੀਤਾ।
ਕੋਈ ਤੁਹਾਡੀਆਂ ਚਾਬੀਆਂ ਚੁੱਬੀਆਂ ਖੋਹੀਆਂ, ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ?
ਚਾਬੀਆਂ ਚੱਕੀਆਂ ਦੀਆਂ ਜੀ ਉਰੇ ਤੋਂ ਅਲਮਾਰੀ ਖੋਲ੍ਹਣ ਵਾਸਤੇ, ਪਰ ਅਲਮਾਰੀ ਖੁੱਲ੍ਹੀ ਨਹੀਂ।
ਓਕੇ, ਤੇ ਕੋਈ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਿਆ?
ਹਾਂਜੀ। ਨਹੀਂ, ਅਜੇ ਨਹੀਂ ਕੀਤਾ, ਕਰਨਾ ਜੀ।
ਤੁਹਾਡੇ ਇੱਥੇ ਪਹਿਲਾਂ ਵੀ ਵਾਰਦਾਤ ਹੋਈ ਸੀ ਥੋੜ੍ਹੇ ਦਿਨ ਪਹਿਲਾਂ ਵੀ, ਮੇਰੇ ਖਿਆਲ ਨਾਲ ਤੁਹਾਡੇ ਯਾਦ ਹੋਏਗਾ, ਇੱਕ ਲੇਡੀ ਨੂੰ ਲੁੱਟ ਕੇ ਲੈ ਗਏ ਸੀ।
ਹਾਂਜੀ, ਦੋ ਦੁਕਾਨਾਂ ਵੇਲੇ ਜੀ।
ਜ਼ੀਰਕਪੁਰ ਤੋਂ ਕੁਲਦੀਪ ਦੀ ਰਿਪੋਰਟ।